ਆਉਂਦਾ ਸੌਖੀ ਆਉਂਦਾ। ਚੱਲ, ਚੱਲ, ਚੱਲ। ਉਰਾਂ ਨੂੰ, ਉਰਾਂ ਨੂੰ, ਮੇਰੇ ਕੰਨੀ, ਮੇਰੇ ਕੰਨੀ। ਓਏ, ਮੇਰੇ ਕੰਨੀ।
ਤਾਪ ਨਿਵਾਰਨ ਹਰ ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋਊ ਲਾਗੈ, ਜਾ ਕੀ ਪ੍ਰਭ ਅੱਗੇ ਅਰਦਾਸ। ਵਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ, ਵਾਰ ਦਾਸਾਂ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਜਿਸ ਡਿਠਿਆਂ ਸਭ ਦੁੱਖ ਜਾਏ। ਤੇਗ ਬਹਾਦਰ ਸਾਹਿਬ ਸਿਮਰਿਐ, ਧਾਏ, ਸਭ ਥਾਈਂ ਹੋਏ ਸਹਾਇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਮਸ਼ੇਰੇ ਪਿਤਾ, ਸ਼ਮਸ਼ੇਰੇ ਬਹਾਦਰ, ਮੁਖ ਤੇ
ਬੇਨਤੀ ਹੈ।
ਭਾਰੀ ਨੁਕਸਾਨ ਕਈ ਜ਼ਿਲ੍ਹਿਆਂ ਦੇ ਅੰਦਰ ਹੋਇਆ ਪਾਤਸ਼ਾਹ। ਉਸ ਹਿਸਾਬ ਨੁਕਸਾਨ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਸਾਰੇ ਨਗਰ ਨੇ, ਸਾਰੇ ਕਲੱਬ ਮੈਂਬਰਾਂ ਨੇ, ਬੱਚੇ ਬੱਚੇ ਨੇ ਆਪਣੀਆਂ ਆਪਣੀਆਂ ਨੇਕ ਕਿਰਤ ਕਮਾਈਆਂ ਵਿੱਚੋਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੁਦਰਤੀ ਆਫਤ ਇਹ ਆਈ ਹੈ, ਉਹਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਦੇ ਵਾਸਤੇ ਵੈਸੇ ਤਾਂ ਜਗ੍ਹਾ ਜਗ੍ਹਾ ਤੋਂ ਟਰਾਲੀਆਂ ਰਾਸ਼ਨ ਗਿਆ, ਪਰ ਇਹ ਸਤਿਗੁਰੂ ਮਹਾਰਾਜ ਨੇ ਕਿਰਪਾ ਕਰਕੇ ਖਾਸ ਕਰਕੇ ਸਾਡੇ ਮੁੱਖ ਆਗੂ, ਆਗੂ ਇੱਕ ਨਿਵਾਹੀ ਹੈ ਬਾਲੇ ਜਾਂਜੀ ਕਰ ਮਿਹਰਬਾਨਾਂ ਦੇ ਮੁੱਖ ਵਾਕ ਅਨੁਸਾਰ ਸਾਡੇ ਇਲਾਕੇ ਨੂੰ ਬਹੁਤ ਵਧੀਆ ਆਗੂ ਮਿਲੇ ਨੇ ਭਾਈ ਸਤਵਿੰਦਰ ਸਿੰਘ ਟੌਹੜਾ। ਉਹਨਾਂ ਨੇ ਸਾਰੀਆਂ ਸੰਗਤਾਂ ਨੂੰ ਨਾਲ ਲੈ ਕੇ ਇਹ ਜੋ ਹੜ੍ਹ ਪੀੜਤਾਂ ਦੀ ਮਦਦ ਦੇ ਵਾਸਤੇ ਬਹੁਤ ਵੱਡਾ ਉਪਰਾਲਾ ਕੀਤਾ, ਵਧੀਆ ਸ਼ਲਾਘਾਯੋਗ ਕਦਮ ਹੈ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ ਐਸੇ ਤਰੀਕੇ ਅਨੁਸਾਰ, ਕਿਉਂਕਿ ਗੁਰੂ ਮਹਾਰਾਜ ਦੇ ਪੂਰਨੇ ਪਾਏ ਹੋਏ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਹੀ ਚਲੇ ਆਏ ਨੇ। ਸੋ ਉਹਨਾਂ ਨੂੰ ਨਿਭਾਉਂਦੇ ਹੋਏ ਇਹ ਵੱਡਾ ਉੱਦਮ ਕੀਤਾ ਗਿਆ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ ਐਸੇ ਤਰੀਕੇ ਅਨੁਸਾਰ। ਵੈਸੇ ਤਾਂ ਆਪ ਬਚਾ ਕੇ ਰੱਖਣਾ ਆਫਤਾਂ ਤੋਂ, ਪਰ ਜੇ ਲੋੜ ਪਵੇ ਫਿਰ ਸਾਨੂੰ ਮਦਦ ਕਰਨ ਦੇ ਵਾਸਤੇ ਵੱਧ ਤੋਂ ਵੱਧ ਉੱਦਮ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਮੁੱਚੇ ਨਗਰ ਟੌਹੜਾ ਦੀ ਸੰਗਤ ਦੀ ਕਿਰਪਾ ਹੋਈ ਹੈ, ਸਾਰਿਆਂ ਰਲ ਕੇ ਵੱਡਾ ਉਪਰਾਲਾ ਕੀਤਾ ਹੈ। 4 ਲੱਖ ਰੁਪਈਆ ਸਾਡੇ ਨਗਰ ਵਿੱਚੋਂ ਇਕੱਠਾ ਹੋਇਆ, 3 ਲੱਖ ਰੁਪਈਆ ਟੌਹੜਾ ਸਾਹਿਬ ਦੀ ਯਾਦ ਬਣੇ ਟੌਹੜਾ ਕਬੱਡੀ ਕੱਪ ਉਹਨੇ ਪਾਇਆ। ਕੁੱਲ 7 ਲੱਖ ਰੁਪਈਏ ਦੀ ਅਸੀਂ ਰਾਸ਼ੀ ਲੈ ਕੇ ਜਾ ਰਹੇ ਹਾਂ ਉੱਥੇ, ਜਿਹਦੇ ਵਿੱਚ 200 ਕੁਇੰਟਲ ਸਾਡਾ ਹਰਾ ਚਾਰਾ ਸਾਈਲੋ ਜਿਹਨੂੰ ਉਹ ਲੈ ਕੇ ਜਾ ਰਹੇ ਹਾਂ, ਤੂੜੀ ਦੀਆਂ ਟਰਾਲੀਆਂ ਲੈ ਕੇ ਜਾ ਰਹੀ ਹੈ ਸੰਗਤ, ਤੇ 5000 ਲੀਟਰ ਡੀਜ਼ਲ ਅਸੀਂ ਉੱਥੇ ਕਿਸਾਨਾਂ ਨੂੰ ਦੇ ਕੇ ਆਉਣਾ ਹੈ। ਇਹ ਨਗਰ ਵੱਲੋਂ ਸੇਵਾ ਹੈ, ਜਿੰਨੀ ਗੁਰੂ ਸਾਹਿਬ ਨੇ ਸਾਡੇ ਨਗਰੀ ਝੋਲੀ ਸੇਵਾ ਪਾਈ ਹੈ ਤੇ ਉਨੀ ਅਸੀਂ ਕਰ ਰਹੇ ਹਾਂ। ਗੁਰੂ ਕਿਰਪਾ ਕਰੇ, ਹੋਰ ਕਿਰਪਾ ਬਖਸ਼ੀ ਕਰੇ, ਅਸੀਂ ਹੋਰ ਤਕੜੇ ਕਰ ਸਕੀਏ, ਕਿਉਂਕਿ ਜਦੋਂ ਵੀ ਕਦੇ ਪੰਜਾਬ 'ਤੇ ਆਫਤ ਆਈ ਹੈ ਤਾਂ ਪੰਜਾਬ ਦੇ ਨਾਲ ਪੰਜਾਬ ਹੀ ਖੜ੍ਹਿਆ। ਤੇ ਸਾਡੇ ਜੋ ਬਜ਼ੁਰਗਾਂ ਦੀਆਂ ਪਰੰਪਰਾਵਾਂ ਨੇ, ਰਵਾਇਤਾਂ ਨੇ, ਸਾਡੇ ਫਰਜ਼ ਬਣਦੇ ਨੇ ਕਿ ਅਸੀਂ ਆਪਦੇ ਭਰਾਵਾਂ ਨਾਲ, ਮਨੁੱਖਤਾ ਨਾਲ ਖੜ੍ਹਦੇ ਰਹੇ ਹਾਂ ਪੰਜਾਬ ਦੇ ਵਾਸੀ। ਤੇ ਹੁਣ ਤਾਂ ਪੰਜਾਬ ਸਿਰ ਇਹ ਆਫਤ ਆਈ ਹੋਈ ਹੈ, ਕੁਦਰਤੀ ਆਫਤ ਹੈ, ਪਰ ਨਾਲ ਮੈਂ ਇਹ ਵੀ ਕਹਿਣਾ ਇਹ ਮਨੁੱਖੀ ਆਫਤ ਵੀ ਹੈ ਤੇ ਕੁਦਰਤੀ ਆਫਤ ਵੀ ਹੈ। ਬੰਦਿਆਂ ਦੀਆਂ ਗਲਤੀਆਂ ਕਰਕੇ ਵੱਡਾ ਨੁਕਸਾਨ ਹੋਇਆ, ਪਰ ਪੰਜਾਬ ਪੰਜਾਬ ਨਾਲ ਖੜ੍ਹਦਾ ਰਿਹਾ। ਸੋ ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ ਹੈ, ਪਾਤਸ਼ਾਹ ਕਿਰਪਾ ਕਰੇ, ਜਿੰਨੀ ਸੇਵਾ ਟੌਹੜੇ ਨਗਰੀ ਝੋਲੀ ਸੰਗਤ ਦੇ ਵਿੱਚ ਪਾਈ ਹੈ, ਇਹ ਸੇਵਾ ਹਰ ਨਗਰ ਨਿਵਾਸੀ ਨੇ, ਹਰ ਕਿਰਤੀ ਸਿੱਖ ਨੇ, ਹਰ ਦੁਕਾਨਦਾਰ ਨੇ, ਹਰ ਗਰੀਬ ਸੱਜਣ ਨੇ ਆਪਣਾ ਬਣਦਾ ਯੋਗਦਾਨ ਪਾਇਆ। ਤਿਲ ਫੁੱਲ ਲੈ ਕੇ ਜੋ ਸਾਡੇ ਗੁਰੂ ਸਾਹਿਬ ਤੋਂ ਸੇਵਾ ਅਸੀਂ ਲੈ ਕੇ ਜਾ ਰਹੇ ਹਾਂ। ਗੁਰਦਾਸਪੁਰ ਜਾ ਰਹੇ ਹਾਂ ਜੀ, ਕਲਾਨੌਰ ਹਲਕੇ ਵਿੱਚ ਜਾ ਕੇ ਸੇਵਾ ਕਰਕੇ ਆਵਾਂਗੇ।
ਹੋਰ ਸੰਗਤ ਨੂੰ ਕੀ ਸੰਦੇਸ਼ ਹੈ ਟੌਹੜਾ ਸਾਹਿਬ ਤੁਹਾਡਾ?
ਬੇਨਤੀ ਹੈ, ਸੱਚੇ ਪਾਤਸ਼ਾਹ ਸਭ ਨੂੰ ਦਾਤਾ ਦਿੰਦਾ ਹੈ, ਜਿੰਨੀ ਕੁ ਸੇਵਾ ਲੇਖੇ ਲਾਈ ਵੀ ਲਾ ਦੇਣੀ ਚਾਹੀਦੀ ਹੈ। ਕਿਸੇ ਲੋੜਵੰਦ ਦੇ ਆਪਾਂ ਮਦਦ ਕਰ ਸਕੀਏ, ਵੱਡੇ ਭਾਗ ਹੁੰਦੇ ਨੇ, ਤੇ ਮਹਾਰਾਜ ਕਿਰਪਾ ਕਰੇ ਸਭ ਨੂੰ ਇਹ ਮੌਕਾ ਬਖਸ਼ਦਾ ਰਹੇ।
ਇਹ ਕੁਦਰਤੀ ਆਫਤਾਂ ਐਤਕੀ ਪੰਜਾਬ ਦੇ ਅੰਦਰ ਆਈਆਂ ਨੇ ਨਾ, ਇਹਨਾਂ ਹੜ੍ਹਾਂ ਦੇ ਕਾਰਨ ਪੰਜਾਬ ਵਾਸੀਆਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਸਾਡੇ ਕਈ ਜ਼ਿਲ੍ਹੇ ਬਿਲਕੁਲ ਇਹ ਕਹਿ ਲਓ ਕਿ ਮਤਲਬ ਤਬਾਹੀ ਦੇ ਕਿਨਾਰੇ 'ਤੇ ਜਾ ਖੜ੍ਹੇ ਨੇ। ਸੋ ਉਹਨਾਂ ਲੋਕਾਂ ਦੀ ਮਦਦ ਕਰਨ ਵਾਸਤੇ ਇਕੱਲੇ ਪੰਜਾਬ ਚੋਂ ਨਹੀਂ, ਹਿੰਦੁਸਤਾਨ ਤੋਂ ਨਹੀਂ, ਦੁਨੀਆ ਭਰ ਦੇ ਲੋਕਾਂ ਨੇ ਆਪਣੇ ਆਪਣੇ ਧਰਮਾਂ ਤੋਂ ਉੱਪਰ ਉੱਠ ਕੇ ਔਰ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਦਾ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ। ਉਸੇ ਦੇ ਤਹਿਤ ਸਰਦਾਰ ਸਤਵਿੰਦਰ ਸਿੰਘ ਜੀ ਟੌਹੜਾ, ਜੋ ਸਾਡੇ ਹਲਕੇ ਦੇ ਮੈਂਬਰ ਸ਼੍ਰੋਮਣੀ ਕਮੇਟੀ ਨੇ, ਇਹਨਾਂ ਨੇ ਵੀ ਇਸ ਉਪਰਾਲੇ ਨੂੰ ਅੱਗੇ ਵਧਾਉਂਦਿਆਂ ਹੋਇਆਂ ਟੌਹੜਾ ਕਬੱਡੀ ਕੱਪ ਦੇ ਸਾਰੇ ਮੈਂਬਰਾਂ ਨੂੰ ਪ੍ਰੇਰ ਕੇ 3 ਲੱਖ ਰੁਪਏ ਉਹਦੇ ਵਿੱਚੋਂ ਇਕੱਠਾ ਕੀਤਾ ਅਤੇ ਸਾਰੇ ਨਗਰ ਦੇ ਵਿੱਚ ਘਰ ਘਰ ਜਾ ਕੇ ਬੇਨਤੀ ਕਰਕੇ 4 ਲੱਖ ਰੁਪਏ ਨਗਰ ਦੇ ਵਿੱਚੋਂ ਇਕੱਠਾ ਕਰਕੇ 7 ਲੱਖ ਰੁਪਏ ਦੀ ਜਿਹੜੀ ਰਾਸ਼ਨ ਦੀ ਰਾਸ਼ੀ ਹੈ, ਉਹਨਾਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਭੇਜੀ ਜਾ ਰਹੀ ਹੈ। ਔਰ ਗੁਰੂ ਸਾਹਿਬ ਦੇਖੋ, ਦਿੰਦੇ ਹਰ ਇੱਕ ਨੂੰ ਨੇ, ਹਰ ਘਰ ਦੇ ਵਿੱਚ ਕੋਈ ਕਮੀ ਨਹੀਂ ਹੁੰਦੀ, ਪਰ ਜਿਹੜਾ ਹੌਸਲਾ ਹੈ, ਇਹ ਦਾਨ ਕਰਨ ਦੀ ਜਿਹੜੀ ਮਤਲਬ ਸਮਰੱਥਾ ਹੈ, ਇਹ ਹਰ ਇੱਕ ਦੇ ਅੰਦਰ ਨਹੀਂ ਜਾਗਦੀ। ਇਹ ਫਿਰ ਜਿਹਤੇ ਗੁਰੂ ਦੀ ਕਿਰਪਾ ਹੁੰਦੀ ਹੈ, ਉਹਨਾਂ ਲੋਕਾਂ ਦੇ ਅੰਦਰ ਜਾਗਦੀ ਹੈ। ਔਰ ਜਿਹੜੇ ਲੋਕ ਮੈਂ ਸਮਝਦਾ ਕਿ ਲੋੜਵੰਦਾਂ ਦੀ ਮਦਦ ਕਰਦੇ ਨੇ, ਉਹੀ ਸਮਾਜ ਦੇ ਵਿੱਚ ਅੱਗੇ ਵਧਦੇ ਨੇ। ਗੁਰੂ ਸਾਹਿਬ ਕਿਰਪਾ ਕਰਨ ਸਰਦਾਰ ਸਤਵਿੰਦਰ ਸਿੰਘ ਟੌਹੜਾ ਦੇ, ਸਮੁੱਚੇ ਹੀ ਨਗਰ ਦੇ ਬੱਚੇ ਬੱਚੇ ਦੇ ਔਰ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਇਹਦੇ ਵਿੱਚ ਯੋਗਦਾਨ ਪਾਇਆ, ਸਭਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ, ਦਰੋਂ ਘਰੋਂ ਖੁਸ਼ੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।